ਮੈਂ ਡੀ ਐਮ ਸੀ ਹਸਪਤਾਲ ਜਦੋਂ ਮੈਂ ਮੇਰੀ ਘਰ ਵਾਲੀ ਨੂੰ ਲੈਣ ਗਿਆ, ਉਦੋਂ ਮੈਨੂੰ ਛੁੱਟੀ ਮਿਲੀ ਸੀ। ਮੈਂ ਡੀ ਐਮ ਸੀ ਲੈ ਗਏ, ਉੱਥੇ ਦਾਖਲ ਰੱਖਿਆ। ਉੱਥੇ ਉਹਨਾਂ ਨੇ ਲੀਵਰ ਲੂਵਰ ਦੇ ਟੈਸਟ ਕਰੇ ਹੋਰ। ਉਹ ਇੱਕ ਹੋਰ ਕਰ ਦਿੰਦੇ ਨੇ ਕੈਮਰਾ ਪਾ ਕੇ, ਕੀ ਕਹਿੰਦੇ ਨੇ ਉਹਨੂੰ?
ਇੰਡੋਸਕੋਪੀ।
ਹਾਂ, ਤੇ ਉਹਦੇ 'ਚ ਵਾਲੀ ਸਰਕਾਰ ਪੁੱਛਦੇ ਨੇ ਮੁਹੰਮਦ ਸਾਹਿਬ ਨੂੰ
ਹੂੰ ਹੂੰ ਹੂੰ
ਵੀ ਮਹਾਰਾਜ ਦੱਸੋ ਵੀ ਸਭ ਕੁਝ ਖੁਦਾ ਕਰ ਰਿਹਾ ਜਾਂ ਬੰਦੇ ਦੇ ਵੀ ਕੁਛ ਹੱਥ ਆ?
ਹੂੰ
ਉਹ ਕਹਿੰਦੇ ਵੀ ਸਵਾਲ ਤੇਰਾ ਬਹੁਤ ਵੱਡਾ, ਕੱਲ੍ਹ ਨੂੰ ਆਈ। ਉਹ ਕਹਿੰਦੇ ਵੀ ਜੇ ਐਡਾ ਵੱਡਾ ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ।
ਹੂੰ ਹੂੰ
ਹਜ਼ਰਤ ਅਲੀ ਜਵਾਈ ਤੇ ਇਹਨਾਂ ਦੇ ਮੁਹੰਮਦ ਸਾਹਿਬ ਦੇ, ਤੇ ਕਹਿੰਦੇ ਇੱਦਾਂ ਕਰ ਅਲੀ, ਆਪਦੇ ਇੱਕ ਲੱਤ ਤਾਹਾਂ ਚੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AB Punjab Tv ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ। ਅੱਜ ਪਹੁੰਚੇ ਹਾਂ ਪਿੰਡ ਖੇੜੀ ਜੱਟਾਂ, ਜਿੱਥੇ ਕਿ ਬਾਬਾ ਗੁਰਵਿੰਦਰ ਸਿੰਘ ਜੀ ਨੇ, ਉਹਨਾਂ ਦੇ ਬੇਸ਼ਕੀਮਤੀ ਘੋੜੇ ਨੇ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਜਿਹੜਾ ਹੈਗਾ ਇੱਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਕਾਰਨ ਇਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪਈ। ਸੋ ਇਹਨਾਂ ਦੀ ਜ਼ਿੰਦਗੀ ਦੇ ਮੁਤਲਕ ਕੁਝ ਗੱਲਾਂ ਬਾਤਾਂ ਕਰਾਂਗੇ ਅੱਜ ਦੇ podcast ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਬਾਬਾ ਗੁਰਵਿੰਦਰ ਜੀ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ ਬਾਬਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਆਇਆਂ ਨੂੰ, ਸਾਰੇ ਦਰਸ਼ਕਾਂ ਨੂੰ ਧੰਨ ਗੁਰੂ ਨਾਨਕ।
ਬਾਬਾ ਜੀ, ਅਹ ਗੱਲਬਾਤ ਦਾ ਸਿਲਸਿਲਾ ਆਪਾਂ ਸ਼ੁਰੂ ਕਰੀਏ। ਪਹਿਲਾਂ ਤਾਂ ਇਹ ਦੱਸੋ ਕਿ ਜ਼ਿੰਦਗੀ ਕਿਵੇਂ ਚੱਲ ਰਹੀ?
ਜ਼ਿੰਦਗੀ ਤਾਂ ਹਲੇ ਤਾਂ ਸਿਹਤ ਠੀਕ ਨਹੀਂ ਹੈਗੀ ਵੀਰ ਜੀ। ਡੇਂਗੂ ਹੋ ਗਿਆ ਜੇਲ੍ਹ 'ਚੋਂ ਆ ਕੇ ਮੈਨੂੰ, ਅਤੇ ਉਹ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ, ਟਾਈਫਾਇਡ ਸਮਝੀ ਗਏ, ਟੈਸਟ ਕਰਾਇਆ, ਡੇਂਗੂ ਆ ਗਿਆ।
ਹੂੰ ਹੂੰ
ਹੁਣ ਮੈਨੂੰ ਅਸੀਂ ਪਰਸੋਂ ਫੇਰ ਤੇਰ੍ਹਾਂ ਤਰੀਕ ਨੂੰ ਟੈਸਟ ਕਰਾਇਆ, ਉਹਦੇ ਫੇਰ ਡੇਂਗੂ ਪੋਜ਼ੀਟਿਵ ਆ ਗਿਆ। ਅਤੇ ਬਸ ਬੁਰਾ ਹਾਲ ਹੀ ਆ। ਪਹਿਲਾਂ ਅਸਲ 'ਚ ਨਾ ਜੀ ਬਸ ਮੇਰਾ ਵੀਹ ਕਿੱਲੋ ਤਾਂ ਭਾਰ ਹੀ ਘੱਟ ਗਿਆ।
ਹੂੰ ਸਿਹਤ ਤੁਹਾਡੀ ਲੱਗਦਾ ਪਹਿਲਾਂ ਤਾਂ ਤੁਸੀਂ ਭਲਵਾਨੀ ਵੀ ਕਰਦੇ ਰਹੇ ਹੋ, ਬੜੀ ਤਕੜਾ ਜੁੱਸਾ ਸੀਗਾ ਤੁਹਾਡਾ।
ਅਤੇ ਹਾਂਜੀ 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 ਅਤੇ ਮੈਂ ਡੀ ਐਮ ਸੀ ਹਸਪਤਾਲ ਜਦੋਂ ਮੈਂ ਮੇਰੀ ਘਰ ਵਾਲੀ ਨੂੰ ਲੈਣ ਗਿਆ, ਉਦੋਂ ਮੈਨੂੰ ਛੁੱਟੀ ਮਿਲੀ ਸੀ।
ਹਾਂਜੀ। ਹੂੰ
ਇਹ ਤਾਂ ਅਸੀਂ ਮੈਂ ਕਦੇ ਹਰਿਮੰਦਰ ਸਾਹਿਬ ਗਿਆ, ਕਦੇ ਕਿਤੇ ਗਿਆ, ਕਦੇ ਕਿਤੇ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕੋਈ ਗਲਤ ਹੋ ਗਿਆ ਸਰੀਰ ਨਾਲ ਅਤੇ ਵੀ ਲੋਟ ਨਹੀਂ ਆ ਰਿਹਾ ਕੰਮ।
ਹੂੰ ਹੂੰ
ਅਤੇ ਪੇਟ 'ਚ ਨਾ ਹਵਾ ਭਰ ਜਾਂਦੀ ਤੀ ਅਤੇ ਉਲਟੀਆਂ ਲੱਗ ਜਾਂਦੀਆਂ ਸੀ। ਅਤੇ ਜਦੋਂ ਜ਼ਿਆਦੇ ਹੱਥ ਜੁੜ ਗਏ, ਮੈਂ ਕਿਹਾ ਵੀ ਬਸ ਹੁਣ ਤਾਂ ਨਹੀਂ ਬਚਣਾ ਸ਼ਾਇਦ। ਇਹ ਮੈਨੂੰ ਡੀ ਐਮ ਸੀ ਲੈ ਗਏ, ਉੱਥੇ ਦਾਖਲ ਰੱਖਿਆ। ਉੱਥੇ ਉਹਨਾਂ ਨੇ ਲੀਵਰ ਲੂਵਰ ਦੇ ਟੈਸਟ ਕਰੇ ਹੋਰ। ਉਹ ਇੱਕ ਹੋਰ ਕਰ ਦਿੰਦੇ ਨੇ ਕੈਮਰਾ ਪਾ ਕੇ, ਕੀ ਕਹਿੰਦੇ ਨੇ ਉਹਨੂੰ?
ਇੰਡੋਸਕੋਪੀ।
ਹਾਂ, ਅਤੇ ਉਹਦੇ 'ਚ ਜ਼ਹਿਰ ਆ ਗਈ ਤੱਤੀ ਹੋਈ।
ਹੂੰ ਓਹੋ।
ਕਹਿੰਦੇ ਇਹਦੇ ਤਾਂ ਪੇਟ ਵਾਲੀ ਵੱਡੀ ਆਂਤ 'ਚ ਜ਼ਹਿਰ ਹੈ। ਪਰ ਇੱਕ ਗੱਲ ਆ ਬਾਈ, ਮੈਂ ਵੀ ਜ਼ਿੰਦਗੀ ਦੇ ਵਿੱਚ ਨੌ ਸਾਲ ਹੋ ਗਏ ਮੈਨੂੰ, ਮੈਂ ਬਾਰਾਂ ਸਾਲ ਤੋਂ ਤਾਂ ਜੰਮੀ ਧਰਮ ਵਾਲੇ ਪਾਸੇ ਹੀ ਹੋਇਆ ਪਿਆ।
ਹੂੰ।
ਮੈਂ ਵੀ ਕੋਈ ਐਡਾ ਕੋਈ ਵੀ ਮਹਾਂਪੁਰਸ਼ ਨਹੀਂ ਛੱਡਿਆ ਪੜ੍ਹਨ ਕੀ ਨਹੀਂ। ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਲੋਚਨ ਜੀ, ਭਗਤ ਜੈਦੇਵ ਜੀ, ਭਗਤ ਨਾਮਦੇਵ ਜੀ, ਭਗਤ ਸੂਰਦਾਸ ਜੀ, ਭਗਤ ਤੁੱਕਾ ਰਾਮ ਜੀ, ਠੀਕ ਆ, ਅਤੇ ਉਦੋਂ ਬਾਅਦ ਭਗਤ ਧੰਨਾ ਜੀ, ਬਾਬਾ ਫਰੀਦ ਸਾਹਿਬ ਅਤੇ ਓਸ਼ੋ, ਮਹਾਤਮਾ ਬੁੱਧ, ਕੁਰਾਨ, ਮੁਹੰਮਦ ਸਾਹਿਬ, ਹਜ਼ਰਤ ਮੌਲਾ ਅਲੀ ਸਰਕਾਰ ਅਤੇ ਹਸਨ ਅਤੇ ਹੁਸੈਨ ਬਾਰੇ ਪੜ੍ਹਿਆ ਅਤੇ ਮਨਸੂਰ ਨੂੰ ਪੜ੍ਹਿਆ, ਬਾਬਾ ਫਰੀਦ ਸਾਹਿਬ ਪੜ੍ਹੇ, ਸਾਰੇ ਮੈਂ ਮਹਾਂਪੁਰਸ਼ਾਂ ਨੂੰ ਪੜ੍ਹਿਆ।
ਹੂੰ। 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 ਕਾਫੀ ਲਿਟਰੇਚਰ ਤੁਸੀਂ ਉੱਥੇ ਜੇਲ੍ਹ 'ਚ ਬੈਠੇ ਨੇ ਵੀ ਪੜ੍ਹਿਆ।
ਹਾਂ, ਜੇਲ੍ਹ 'ਚ ਬਹੁਤ ਪੜ੍ਹਿਆ ਜੀ। ਅਤੇ ਆਪਣਾ ਕੋਈ ਇਹਨਾਂ ਦੇ ਕਰਮ ਚੰਗੇ ਸੀਗੇ ਵੀ ਮਹਾਂਪੁਰਸ਼ਾਂ ਦੀ ਬਾਣੀ ਹੱਥ ਲੱਗ ਗਈ ਅਤੇ ਜੀਵਨੀ ਹੱਥ ਲੱਗ ਗਈ, ਆਪਾਂ ਪੜ੍ਹੀ ਗਏ।
ਹੂੰ। ਹੂੰ।
ਅਤੇ ਇਸ ਕਰਕੇ ਆਪਣੇ ਦਿਲ 'ਚ ਹੀ ਰਹਿਮ ਪਾਤਾ ਦਾਤੇ ਨੇ।
ਹੂੰ।
ਤਾਂ ਦੋ ਸਾਲ ਤੋਂ ਜਮੀ ਪਰਮਾਤਮਾ ਅੱਗੇ ਸਰੈਂਡਰ ਕਰਿਆ ਹੋਇਆ।
ਹੂੰ।
ਦੁਨੀਆ ਦਾ ਸਭ ਤੋਂ ਵੱਡਾ ਸਵਾਲ ਆ, ਸਭ ਕੁਛ ਰੱਬ ਕਰ ਰਿਹਾ ਜਾਂ ਬੰਦਾ ਵੀ ਕੁਛ ਕਰ ਰਿਹਾ?
ਹੂੰ। ਹੂੰ।
ਹਜ਼ਰਤ ਮੌਲਾ ਅਲੀ ਸਰਕਾਰ ਪੁੱਛਦੇ ਨੇ ਮੁਹੰਮਦ ਸਾਹਿਬ ਨੂੰ
ਹੂੰ। ਹੂੰ।
ਵੀ ਮਹਾਰਾਜ ਦੱਸੋ ਵੀ ਸਭ ਕੁਛ ਖੁਦਾ ਕਰ ਰਿਹਾ ਜਾਂ ਬੰਦੇ ਦੇ ਵੀ ਕੁਛ ਹੱਥ ਆ?
ਹੂੰ।
ਉਹ ਕਹਿੰਦੇ ਵੀ ਸਵਾਲ ਤੇਰਾ ਬਹੁਤ ਵੱਡਾ, ਕੱਲ੍ਹ ਨੂੰ ਆਈ। ਉਹ ਕਹਿੰਦੇ ਵੀ ਜੇ ਐਡਾ ਵੱਡਾ ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ।
ਹੂੰ। ਹੂੰ।
ਹਜ਼ਰਤ ਅਲੀ ਜਵਾਈ ਤੇ ਇਹਨਾਂ ਦੇ ਮੁਹੰਮਦ ਸਾਹਿਬ ਦੇ, ਤੇ ਕਹਿੰਦੇ ਇੱਦਾਂ ਕਰ ਅਲੀ, ਆਪਦੇ ਇੱਕ ਰੱਤ ਲੱਤ ਤਾਹਾਂ ਚੱਕ। ਉਹਨਾਂ ਨੇ ਖੱਬੀ ਲੱਤ ਚੱਕ ਲਈ। ਉਹ ਕਹਿੰਦੇ ਹੁਣ ਸੱਜੀ ਵੀ ਚੱਕ। ਉਹ ਕਹਿੰਦਾ ਵੀ ਉਹ ਨਹੀਂ ਮੈਂ ਚੱਕ ਸਕਦਾ। ਕਹਿੰਦਾ ਬਸ ਆਹੀ ਖੁਦਾ ਦੇ ਹੱਥ।
ਹੂੰ।
ਕਹਿੰਦਾ ਤੁਹਾਡੇ ਕੋਲੇ ਕਰਮ ਇੱਕ ਕਰਨ ਦਾ ਹੱਕ ਆ, ਤੁਸੀਂ ਜਿਹੜਾ ਮਾੜਾ ਕਰ ਲਿਆ ਚੰਗਾ ਕਰ ਲਿਆ ਉਹਦਾ ਫਲ ਭੁਗਤਣਾ ਪਊ, ਪਰ ਇੱਕ ਕਰਮ ਕਰਨ ਦਾ ਹੱਕ ਆ।
ਹੂੰ।
ਜਿਹੜੇ ਬੰਦੇ ਕਹਿੰਦੇ ਨੇ ਜੀ ਅਸੀਂ ਮਿਹਨਤ ਕਰੀ ਅਸੀਂ ਤਾਂ ਕਾਮਯਾਬ ਹੋ ਗਏ, ਤੁਸੀਂ ਮਿਹਨਤ ਨਹੀਂ ਕਰੀ, ਖੁਦਾ ਨੇ ਤੁਹਾਡੇ ਤੋਂ ਮਿਹਨਤ ਕਰਵਾਈ ਆ।
ਕਰਵਾਈ ਹੈ, ਉਸ ਪਾਸੇ ਵੱਲ ਲੈ ਕੇ ਗਿਆ।
ਜੇ ਉਹ ਤੁਹਾਨੂੰ ਹਸਪਤਾਲਾਂ 'ਚ ਲਈ ਫਿਰੀ ਜਾਂਦਾ, ਤੁਹਾਡੀ ਮਾਂ ਹਸਪਤਾਲਾਂ 'ਚ ਦਾਖਲ ਹੁੰਦੀ, ਤੁਸੀਂ ਤਾਂ ਉਹਦੇ ਉੱਥੇ ਕੇਅਰ ਟੇਕ ਹੀ ਕਰਦੇ ਫਿਰੀ ਜਾਣਾ ਸੀ।
ਹੂੰ। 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 ਹੂੰ।
ਵਿਰਾਟ ਕੋਹਲੀ ਨੇ ਕੀ ਕ੍ਰਿਕਟ ਖੇਡਣੀ?
ਹੂੰ। ਹੂੰ।
ਵੈਸੇ ਉਹ ਕੁਰਬਾਨੀਆਂ ਉਹਨਾਂ ਨੇ ਕਰੀ ਆ, ਇਹਨੂੰ ਤਪੱਸਿਆ ਹੀ ਕਹਿੰਦੇ ਨੇ ਬਾਈ, ਠੀਕ ਹੈ ਜੀ।
ਬਿਲਕੁਲ।
ਹੋਰ ਤਪੱਸਿਆ ਦੇ ਸਿੰਘ ਨਹੀਂ ਲੱਗੇ ਹੁੰਦੇ।
ਹੂੰ।
ਹੁਣ ਫੂਲਨ ਦੇਵੀ ਆ, ਉਹ ਚਾਰ ਸਾਲ ਜੰਗਲ 'ਚ ਭਟਕੀ ਆ, ਉਹਦਾ ਰੇਪ ਹੋ ਗਿਆ।
ਹੂੰ। ਹੂੰ। ਹੂੰ।
ਉਹ ਚਾਰ ਸਾਲ ਉਹਨੇ ਤਪੱਸਿਆ ਹੀ ਕਰੀ ਆ, ਹੋਰ ਤਪੱਸਿਆ ਦੇ ਕੋਈ ਸਿੰਘ ਤਾਂ ਲੱਗੇ ਨਹੀਂ ਹੁੰਦੇ ਵੀ ਭੋਰੇ 'ਚ ਵੜ ਜਾਓ।
ਬਿਲਕੁਲ। ਹੂੰ। ਹੂੰ। ਹੂੰ।
ਤਪੱਸਿਆ
ਹੂੰ।
ਤਪੱਸਿਆ ਅਸਲ 'ਚ ਉਹੀ ਹੁੰਦੀ ਆ ਵੀ ਖੁਦਾ ਜਦੋਂ ਤੁਹਾਨੂੰ ਕੰਡਿਆਲੀ ਤੋਂ ਕੰਡਿਆਲੀ ਝਾੜੀ 'ਚ ਛੱਡਦਾ,
ਹੂੰ।
ਤੁਸੀਂ ਉੱਥੇ ਵੀ ਖੁਸ਼ ਰਹਿ ਕੇ ਦਿਖਾ ਕੇ ਖੁਦਾ ਨੂੰ, ਬਸ ਇਹ ਸਭ ਤੋਂ ਵੱਡੀ ਗੱਲ ਆ, ਉਹਦੇ ਭਾਣੇ 'ਚ ਰਹਿਣਾ।
ਹੂੰ। ਜਿਹੜਾ ਬੰਦਾ ਉਹਦੀ ਰਜ਼ਾ ਦੇ ਵਿੱਚ ਰਹਿੰਦਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ
ਤੁਸੀਂ ਹਾਂਜੀ।
ਸਾਰੀ
ਹੂੰ।
ਨਾਮ ਦੀ ਮਹਿਮਾ ਕਰਦੇ,
ਹੂੰ।
ਸਾਰੀ ਉਹਦੇ ਅਕਾਲ ਪੁਰਖ ਦੇ ਘਰ ਦੀ ਮਹਿਮਾ ਕਰਦੇ ਨੇ, ਨਾਮ ਦੀ ਮਹਿਮਾ ਕਰਦੇ।
ਹੂੰ।
ਜਿਵੇਂ ਹੁਣ ਤੁਹਾਡੇ ਬਾਰੇ ਲੋਕਾਂ ਨੂੰ ਕੀ ਪ- ਕਿਵੇਂ ਪਤਾ ਲੱਗੂ ਜਾਂ ਤੁਹਾਡੇ ਬਾਰੇ ਲਿਖਿਆ ਜਾਊ। ਹੁਣ ਤੁਹਾਡੇ ਸਾਰੇ ਗੁਣਾਂ ਦਾ ਬਾਰੇ ਲਿਖਿਆ ਜਾਵੇ, ਸਾਰਾ ਕੁਛ ਤੁਹਾਡੀ ਉਪਮਾ, ਤੁਹਾਡੀ ਵਡਿਆਈ ਲਿਖੀ ਜਾਵੇ, ਪਰ ਉਹਦੇ ਵਿੱਚ ਤੁਸੀਂ ਨਹੀਂ,
ਹੂੰ
ਉਹ ਤੁਹਾਡੇ ਬਾਰੇ ਲਿਖੀ ਹੈ।
ਹੂੰ
ਇਸ ਤਰ੍ਹਾਂ ਉਹ ਨਾਮ ਦੀ ਮਹਿਮਾ, ਜਿਹੜਾ ਨਾਮ ਹੈ ਇਹ ਪੂਰਾ ਗੁਰੂ ਦੇ ਸਕਦਾ।
ਬਿਲਕੁਲ, ਹੂੰ ਹੂੰ
ਜਿਹੜਾ ਨਾਮ ਇਹ ਹੁਣ ਜਿਹੜੇ ਸੰਤ ਬਾਬਾ ਜੈਮਲ ਸਿੰਘ ਸੀਗੇ ਮਹਾਂਪੁਰਸ਼, ਉਹਨਾਂ ਨੇ ਤੇਰਾਂ ਸਾਲ ਦੀ ਉਮਰ 'ਚ, ਚੌਦਾਂ ਸਾਲ ਦੀ ਉਮਰ 'ਚ ਗੁਰੂ ਗ੍ਰੰਥ ਸਾਹਿਬ ਨੂੰ ਕੰਠ ਕਰ ਲਿਆ ਸੀ।
ਹੂੰ ਹੂੰ
ਫੌਜ ਸੀਗੇ, ਤੇਰਾਂ ਚੌਦਾਂ ਸਾਲ ਦੀ ਉਮਰ 'ਚ ਕੰਠ ਕਰ ਲਿਆ।
ਹੂੰ ਹੂੰ
ਉਹਨਾਂ ਨੇ ਇਹ ਦੇਖਿਆ ਵੀ ਇਹ ਨਾਮ ਦੀ ਮਹਿਮਾ ਕਰਦੀ ਹੈ ਬਾਣੀ ਤਾਂ, ਇਹ ਨਾਮ ਕੀ ਹੈ?
ਹੂੰ ਹੂੰ
ਉਹ ਹੁਣ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਕੰਠ ਹੈ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀ, ਜਾਂ ਇੱਕ ਦੋ ਸਿੰਘਾਂ ਦੇ ਹੋਰ ਹੋਣਾ, ਜਾਂ ਬਾਬਾ ਜੈਮਲ ਸਿੰਘ ਦੇ,
ਹੂੰ ਹੂੰ
ਤੇ ਗੁਰੂ ਗੁ- ਗੁਰੂ ਗ੍ਰੰਥ ਸਾਹਿਬ ਕੰਠ ਹੋਣ ਤੋਂ ਬਾਅਦ ਉਹ ਗਏ ਗੁਰਦੁਆਰਿਆਂ 'ਚ, ਪਾਠੀਆਂ ਨੂੰ ਪੁੱਛਿਆ ਵੀ ਨਾਮ ਕੀ ਹੈ, ਨਾਮ ਦਿਓ।
ਹੂੰ ਹੂੰ
ਉਹ ਕਹਿੰਦੇ ਵੀ ਨਾਮ ਹੋ ਕੀ ਹੁੰਦਾ? ਵਿੱਚ ਕਹਿੰਦੇ ਵੀ ਇਹ ਤਾਂ ਨਾਮ ਅਸੀਂ ਨਹੀਂ ਦੇ ਸਕਦੇ ਪਾਠੀ, ਵੀ ਤਾਂ ਬ੍ਰਹਮ ਗਿਆਨੀ ਹੀ ਨਾਮ ਦੇ ਸਕਦਾ, ਕਬੀਰ ਹੀ ਨਾਮ ਦੇ ਸਕਦਾ, ਰਵਿਦਾਸ ਹੀ ਨਾਮ ਦੇ ਸਕਦਾ, ਨਾਨਕ ਹੀ ਦੇ ਸਕਦਾ।
ਹੂੰ ਹੂੰ ਹੂੰ
ਜਿਹੜੇ ਪੂਰੇ ਪਾਰ ਬ੍ਰਹਮ ਦੇ ਨੂੰ ਜਿਨ੍ਹਾਂ ਨੇ ਪਾ ਲਿਆ
ਹੂੰ
ਤੇ ਜਿਨ੍ਹਾਂ ਨੇ ਖੁਦਾ ਨਾਲ ਮੇਲ ਹੋ ਗਿਆ, ਉਹਦੇ 'ਚ ਲੀਨ ਹੋ ਗਏ, ਮਸਤ ਹੋ ਗਏ ਉਹਦੇ 'ਚ।
ਹੂੰ
ਤੇ ਉਹ ਕਹਿੰਦੇ ਵੀ ਰਿਸ਼ੀਕੇਸ਼ ਜਾਓ, ਉੱਥੇ ਤੁਹਾਨੂੰ ਇੱਕ ਦੋ ਸਾਧੂ ਨੇ ਉਹ, ਉਹ ਦੇ ਸਕਦੇ। ਉਹ ਰਿਸ਼ੀਕੇਸ਼ ਚਲੇ ਗਏ। ਉੱਥੇ ਵੀ ਜਿਹੜੇ ਸਾਧੂਆਂ ਦਾ ਪਤਾ ਲੱਗਿਆ, ਉਹ ਕਹਿੰਦੇ ਵੀ ਸਾਡੇ ਕੋਲ ਵੀ ਦੋ ਅੱਖਰਾਂ ਦੀ ਨਾਮ, ਵੀ ਗਾਹਾਂ ਦੀ ਸਾਡੀ ਵਿਵਸਥਾ ਨਹੀਂ। ਪਰ ਇੱਕ ਸਾਧੂ ਖੜੇ ਸੀਗੇ, ਸਤਾਈ ਸਾਲ ਹੋ ਗਏ ਸੀ ਉਹਨਾਂ ਦੇ ਖੜਿਆਂ ਨੇ, ਏਡੀਆਂ ਲੱਤਾਂ ਹੋ ਗਈਆਂ। ਉਹਨਾਂ ਨੂੰ ਸੰਤ ਬਾਬਾ ਜੈਮਲ ਸਿੰਘ ਪੁੱਛਦੇ ਆ, ਉਹ ਕਹਿੰਦੇ ਇੱਥੇ ਨਹੀਂ ਹੈਗੇ। ਉਹਨਾਂ ਦਾ ਵੀ ਇੱਕ ਆਗਰੇ ਨੇ, ਆਗਰੇ ਪੰਨੀ ਵਾਲੀ ਗਲੀ ਵੱਜਦੀ ਹੈ, ਉੱਥੇ ਕੋਈ ਸਵਾਮੀ ਜੀ ਨੇ ਮਹਾਰਾਜ, ਉਹਨਾਂ ਨੇ ਛੇ ਸਾਲਾਂ ਦੀ ਉਮਰ 'ਚ ਭਗਤੀ ਸਟਾਰਟ ਕਰਤੀ।
ਹੂੰ ਹੂੰ
ਵੀ ਪੰਨੀ ਵਾਲੀ ਗਲੀ ਆਗਰੇ ਤੁ- ਤੁਸੀਂ ਜਾਓ। ਉਹ ਕਹਿੰਦਾ ਵੀ ਸੰਤ ਕਹਿੰਦੇ ਹਰਿਦੁਆਰ ਵਾਲੇ ਕਹਿੰਦੇ ਸਾਨੂੰ ਵੀ ਪਤਾ ਲੱਗਿਆ ਸੀ ਵੀ ਉਹ ਬਾਬਾ ਜੈਮਲ ਸਿੰਘ ਕਹਿੰਦੇ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਫਿਰ ਉੱਥੇ ਜਾਓ, ਉੱਥੋਂ ਨਾਮ ਮਿਲੂਗਾ।
ਹੂੰ
ਉਹ ਕਹਿੰਦੇ ਠੀਕ ਆ, ਕਹਿੰਦੇ ਤੁਸੀਂ ਵੀ ਚੱਲੋ ਨਾਲ। ਉਹ ਕਹਿੰਦਾ ਵੀ ਮੈਂ ਹੁਣ ਸਤਾਈ ਸਾਲ ਹੋ ਗਏ, ਵੀ ਮੈਂ ਵੀ ਹੁਣ ਤੋੜਤਾ ਵਰਤ ਆਪਣਾ, ਵੀ ਮੈਂ ਵੀ ਉੱਥੇ ਹੀ ਨਾਮ ਲੈਣਾ, ਵੀ ਲੱਤਾਂ ਸੁੱਜਣ ਨੂੰ ਮੇਰਾ ਹਜੇ ਟਾਈਮ ਲੱਗੂ ਉਤਰ ਉਤਰਨ ਨੂੰ ਲੱਤਾਂ ਸੁੱਜਣ, ਵੀ ਮੈਂ ਅਗਲੇ ਸਾਲ ਤੱਕ ਪਹੁੰਚੂਗਾ।
ਹੂੰ ਹੂੰ ਹੂੰ
ਇਹ ਸੰਤ ਬਾਬਾ ਜੈਮਲ ਸਿੰਘ ਪਹੁੰਚ ਗਏ ਉੱਥੇ।
ਉਹ ਸਵਾਮੀ ਜੀ ਆਪਣੇ ਘਰ ਦੇ ਬਾਹਰ ਬੈਠੇ, ਸਿਰ ਤੇ ਟੋਪੀ ਲਈ ਹੋਈ, ਹੁੱਕਾ ਪੀਣ ਬੈਠੇ।
ਉਹੀ ਪੰਨੀ ਵਾਲੀ ਗਲੀ 'ਚ।
ਪੰਨੀ ਵਾਲੀ ਗਲੀ 'ਚ। ਉਹ ਸੰਤ ਬਾਬਾ ਜੈਮਲ ਸਿੰਘ ਜੀ ਖੜ ਗਏ ਹੈ।
ਹੂੰ ਹੂੰ
ਹੁਣ ਆਪਣੇ ਸਿੱਖ ਖਾਲਸੇ ਨੇ ਜਿਹੜੇ ਦੋ ਚੀਜ਼ਾਂ ਤੋਂ ਬਾਹਲੀ ਨਫ਼ਰਤ ਕਰਦੇ ਨੇ, ਇੱਕ ਜੇ ਕਿਸੇ ਦੇ ਕੇਸ ਕੱਟੇ ਹੋਣ, ਇੱਕ ਜੇ ਕੋਈ ਜਰਦਾ ਖਾਂਦਾ ਹੋਵੇ।
ਹੂੰ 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 ਹੂੰ
ਇਹ ਦੋ ਚੀਜ਼ਾਂ ਤੋਂ ਵੱਧ ਨਫ਼ਰਤ। ਹੁਣ ਉਹ ਬਾਬਾ ਜੈਮਲ ਸਿੰਘ ਗੁਰੂ ਗ੍ਰੰਥ ਸਾਹਿਬ ਕੰਠ, ਉਹ ਕਹਿੰਦੇ ਹੈਂ ਵਾਲ ਕੱਟੇ ਹੋਏ ਤਾਂ ਹੁੱਕਾ ਪੀ ਰਿਹਾ।
ਔਰ ਤੰਬਾਕੂ, ਹਾਂ।
ਉਹ ਬਾਬਾ ਜੈਮਲ ਸਿੰਘ ਜੀ ਦੇ ਵੀ ਕੇਸ ਬਹੁਤ ਵੱਡਾ ਵੱਡਾ ਜੂੜਾ ਸੀ ਏਡਾ।
ਹੂੰ
ਉਹ ਸਵਾਮੀ ਜੀ ਨੇ ਤਾਂ ਹੁਣ ਜਾਣੀ ਜਾਣ ਸੀ। ਉਹ ਕਹਿੰਦੇ ਆ ਜਾ ਪੁਰਖਾ, ਲੰਘਿਆ ਕੋਈ ਗੱਲ ਨਹੀਂ।
ਹੂੰ
ਉਹਨੂੰ ਕਹਿੰਦੇ ਵੀ ਚੱਲ ਆਪਾਂ ਨਦੀ ਤੇ ਜਾ ਕੇ ਆਉਣਾ। ਉਹ ਨਦੀ ਤੇ ਚਲੇ ਗਏ।
ਹੂੰ
ਨਦੀ ਤੇ ਜਦ ਚਲੇ ਗਏ, ਸਵਾਮੀ ਜੀ ਜਦ ਵਿੱਚ ਗੋਤਾ ਮਾਰਿਆ ਕਰਨ ਵੀ ਵੀਹ ਫੁੱਟ ਲੰਮੇ ਕੇਸ ਹੋ ਜਾਇਆ ਕਰਨ ਉਹਨਾਂ ਦੇ, ਕਿਉਂਕਿ ਵਾਲ ਕੱਟੇ ਹੋਏ ਸੀ।
ਹੂੰ ਹੂੰ
ਜਦੋਂ ਵਿੱਚ ਗੋਤਾ ਮਾਰਿਆ ਕਰਨ ਵੀਹ ਫੁੱਟ ਲੰਮੇ ਕੇਸ ਹੋ ਜਾਇਆ ਕਰਨ, ਕਿਉਂਕਿ ਉਹਨਾਂ ਨਾਲ ਇਹਦੀ ਵਾਲ ਕੱਟੇ ਹੋਏ ਨੇ। ਕਹਿੰਦੇ ਵੀ ਕੋਈ ਕਸਰ ਆ ਜਾਂ ਹੋਰ ਦੱਸੀ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਇਹ ਵੀ ਜਿਵੇਂ ਜਿਹੜੀ ਡਿਸਿਪਲਨ ਦੀ ਭਗਤੀ ਹੈ, ਇਹ ਤਰਲੋਕੀ ਦੀ ਹੈ।
ਹੂੰ
ਤੇ ਜਿਹੜੀ ਅਕਾਲ ਪੁਰਖ ਦਾ ਵਾਸ ਆ ਉਹ ਪੰਜਵੇਂ ਘਰ ਆ, ਪੰਜ ਸ਼ਬਦਾਂ ਦਾ ਨਾਮ ਉੱਪਰ ਪੂਰਾ ਗੁਰੂ ਦੇ ਸਕਦਾ।
ਹੂੰ
ਇਹ ਨਹੀਂ ਵੀ ਕਿਤੇ ਇਕੱਠ ਜ਼ਿਆਦੇ ਆਪਾਂ ਉੱਧਰ ਨੂੰ ਹੋ ਜਾਓ, ਇਹ ਨਹੀਂ ਵੀ ਬਿਆਸ ਆਪਾਂ ਬਿਆਸ ਵਗ ਜਾਓ।
ਹੂੰ ਹੂੰ
ਤੇ ਮਹਾਂਪੁਰਖ ਤਾਂ ਉੱਥੇ ਬਹੁਤ ਚੜ੍ਹਦੀ ਕਲਾ ਵਾਲੇ ਹੋਏ ਨੇ ਤੇ ਸਾਰੇ ਹੀ ਪੂਰਨ ਬ੍ਰਹਮ ਗਿਆਨੀ ਹੋਏ ਨੇ। ਜਦ ਬਾਬਾ ਜੈਮਲ ਸਿੰਘ ਜੀ ਪੂਰੇ ਸੀ ਨਾ, ਉਹ ਪੂਰਾ ਗੁਰੂ ਗਾਹਾਂ ਨਾਮ ਦਿੰਦਾ ਉੱਥੋਂ।
ਹੂੰ
ਫਿਰ ਹੁਣ ਦਸ ਗੁਰੂ ਸਾਹਿਬਾਨ ਨੇ, ਉਹ ਗੁਰੂ ਨਾਨਕ ਸਾਹਿਬ ਨੂੰ ਇੱਕੇ ਮਿਲਿਆ, ਗੁਰੂ ਅੰਗਦ ਦੇਵ ਭਾਈ ਲਹਿਣਾ।
ਹੂੰ ਹੂੰ ਹੂੰ
ਐਡੀ ਵੱਡੀ ਦੁਨੀਆ 'ਚ ਨਾਮ ਦੇਣ ਵਾਲਾ ਹੋਵੇ, ਲੈਣ ਵਾਲਾ ਨਹੀਂ ਹੁੰਦਾ ਅਸਲੀ।
ਬਿਲਕੁਲ, ਕਿਉਂਕਿ ਭਾਂਡੇ 'ਚ ਭਾਂਡਾ ਤਿਆਰ ਹੋਣਾ ਚਾਹੀਦਾ ਨਾ ਜੀ।
ਭਾਂਡਾ ਇਹ ਤਾਂ ਵੀਰੇ ਜਿਹੜੇ ਕਹਿੰਦੇ ਰੱਬ ਨੂੰ ਪਾਉਣਾ, ਰੱਬ ਨੂੰ। ਸਰਮਦ ਸ਼ਹੀਦ ਪੜ੍ਹਿਓ ਤੁਸੀਂ, ਸਰਮਦ ਸ਼ਹੀਦ ਜਿਹੜਾ ਔਰੰਗਜ਼ੇਬ ਨੇ ਸ਼ਹੀਦ ਕਰਤੇ, ਜਿਹੜੇ ਨਗਨ ਰਹਿੰਦੇ ਸੀ, ਉਹਨਾਂ ਨੂੰ ਪੜ੍ਹ ਲਿਆ ਨਾ ਤੁਸੀਂ, ਇਹ ਤੇ ਕੱਢ ਲਓ, ਉਹ ਗ੍ਰੰਥ ਮਿਲਦੇ ਨਹੀਂ ਹੈਗੇ।
ਹੂੰ ਹੂੰ
ਕਬੀਰ ਜੀ ਦਾ ਅਨੁਰਾਗ ਸਾਗਰ, ਇਹ ਸਾਰੇ ਪੜ੍ਹੋ।
ਹੂੰ
ਇਹ ਆਪਣੇ ਜਿਵੇਂ ਕਬੀਰ ਸਾਹਿਬ ਹੋਏ ਨੇ, ਇਹ ਤਾਂ ਜਿਹੜੇ ਅਕਾਲ ਪੁਰਖ ਖੁਦਾ ਦੇ ਸੋਲਾਂ ਸੋਲਾਂ ਸੂਤ ਹੋਏ ਨੇ, ਸੋਲਾਂ ਜਿਹੜੇ ਬੱਚੇ ਹੋਏ ਨੇ, ਜਿਹੜਾ ਅਕਾਲ ਪੁਰਖ ਦੇ ਲਵੇ ਵਾਸਾ ਪੰਜਵੇਂ ਲੋਕ 'ਚ, ਤੇ ਉਹ ਕਬੀਰ ਸਾਹਿਬ ਸਰਮਦ ਸ਼ਹੀਦ ਉਹਨਾਂ 'ਚ ਇੱਕ ਹੋਏ।
ਹੂੰ
ਤੇ ਕਬੀਰ ਸਾਹਿਬ ਤਾਂ ਧਰਮਰਾਜ ਦੇ ਵੱਡੇ ਭਰਾ।
ਹੂੰ
ਧਰਮਰਾਜ ਜਿਹੜਾ ਪ੍ਰਿਥਵੀ ਲੋਕ ਦਾ ਮਾਲਕ ਆ, ਜਿਹਦੇ ਗਾਹਾਂ ਨੌਕਰ ਨੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ।
ਹੂੰ ਨਿਕਲਾ ਦੀਵਾਨ। ਹੂੰ
ਇਹ ਧਰਮਰਾਜ ਦੇ ਹੁਕਮ ਨਾਲ ਚੱਲਦਾ।
ਪ੍ਰਮਾਣ।
ਧਰਮਰਾਜ ਵੀ ਅਕਾਲ ਪੁਰਖ ਖੁਦਾ ਦੇ ਹੁਕਮ ਚ ਆਉਂਦਾ, ਉਹ ਇੱਕ ਪਦਵੀ ਆ ਧਰਮਰਾਜ ਦੀ।
ਹੂੰ ਹੁਕਮ ਚਾਹੁੰਦਾ ਹੁਕਮ। ਗੁਰਬਾਣੀ ਕਹਿੰਦੀ ਹੈ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਬਿਲਕੁਲ।
ਹਾਂ, ਉਹ ਉਹ ਉਹਦੇ ਹੁਕਮ ਚ ਨੇ ਸਾਰੇ, ਪਰ ਡਿਊਟੀਆਂ ਵੰਡੀਆਂ ਹੋਈਆਂ।
ਹੂੰ ਬਿਲਕੁਲ।
ਤੇ ਕਬੀਰ ਸਾਹਿਬ ਧਰਮਰਾਜ ਨੇ ਵੀ ਪੁੱਛਿਆ, ਕਹਿੰਦੇ ਚੱਲੇ ਭਰਾ ਜੀ? ਕਹਿੰਦੇ ਹਾਂ।
ਹੂੰ ਹੂੰ
ਤੇ ਜਣੀ ਆਪਣਾ ਇਹਨਾਂ ਨੇ ਤਾਂ ਕਬੀਰ ਸਾਹਿਬ ਨੇ ਤਾਂ ਬਹੁਤ ਰਾਜੇ ਮਹਾਰਾਜੇ ਤਾਰੇ ਆ, ਤੇ ਆਪਣੇ ਰਵਿਦਾਸ ਮਹਾਰਾਜ ਨੇ ਵੀ ਬਹੁਤ ਰਾਜੇ ਮਹਾਰਾਜੇ ਤਾਰੇ ਆ, ਤੇ ਆਪਣੇ ਉਦੋਂ ਬਾਅਦ ਬਾਬਾ ਸ੍ਰੀ ਚੰਦ ਜੀ ਨੇ ਵੀ ਬਹੁਤ ਤਾਰੇ।
ਮੈਂ ਇੱਥੇ ਤੁਹਾਡੀ ਗੱਲ ਤੇ ਆਉਣਾ ਕਿ ਹਾਂ ਬਿਲਕੁਲ। ਹੂੰ।
ਤੇ ਇਹ ਹੁਣ ਬਾਬਾ ਸ੍ਰੀ ਚੰਦ ਜੀ ਤਰਲੋਕੀ ਦੇ ਮਾਲਕ ਸੀਗੇ, ਪਰ ਉਹ ਅਕਾਲ ਪੁਰਖ ਖੁਦਾ ਦੀ ਭਗਤੀ ਉਹ ਪੰਜਵੇਂ ਲੋਕ 'ਚ ਹੈ।
ਹੂੰ। ਹੂੰ।
ਹੁਣ ਜਿਹੜੇ ਇੱਕ ਸੰਸਾਰ ਇੱਕ ਭੰਡਾਰੇ ਇੱਕ ਲਾਏ ਦੀਵਾਨ,
ਹੂੰ।
ਇਹ ਵੀ ਗਾਹਾਂ ਆਦਿ ਸ਼ਕਤੀ ਮਾਤਾ ਦੇ ਬੱਚੇ ਨੇ, ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ।
ਹੂੰ।
ਆਦਿ ਸ਼ਕਤੀ ਮਾਤਾ ਜਿਹੜੀ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਤੇ ਧਰਮਰਾਜ ਦੀ ਜਿਹੜੀ ਆਦਿ ਸ਼ਕਤੀ ਮਾਤਾ ਇਹਨਾਂ ਧਰਮਰਾਜ ਵਿਆਹੇ ਨੇ, ਤੇ ਉਹ ਆਦਿ ਸ਼ਕਤੀ ਮਾਤਾ ਦੇ ਇਹ ਤਿੰਨ ਨੇ ਅੱਗੇ ਜਿਹੜੇ
ਤਿੰਨ ਚੇਲੇ ਪ੍ਰਵਾਨ। ਹਾਂ। ਹੂੰ। ਹੂੰ। ਹੂੰ।
ਇੱਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਹਦੇ ਹੱਥ 'ਚ ਇੱਕ ਤੇ ਪੈਦਾ ਕਰਨ ਵਾਲਾ ਜੀ ਤੇ ਜਨਰੇਟਰ ਤੇ ਉਹ ਤੇ ਆਪਰੇਟਰ ਪਾਲਣ ਪੋਸ਼ਣ ਕਰਨ ਵਾਲਾ ਵਿਸ਼ਨੂੰ, ਡੀ ਤੇ ਡਿਸਟਰੋਇਡ ਸ਼ਿਵ, ਸ਼ਿਵ ਜੀ ਖਤਮ ਕਰਨ ਵਾਲਾ।
ਹੂੰ। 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 ਉਹਨਾਂ ਨੂੰ ਸੰਘਾਰ ਕਰਨ ਵਾਲਾ।
ਇਹ ਹਾਂ, ਇਹ ਕੋਈ ਇਹ ਜਿਹੜੇ ਤਿੰਨੇ ਦੇਵਤੇ ਨੇ ਇਹ ਇਹ ਮਾਤ ਲੋਕ ਦੇ ਵਿੱਚ ਜਿਵੇਂ ਰਾਮ ਤੇ ਕ੍ਰਿਸ਼ਨ ਜੀ ਵਿਸ਼ਨੂੰ ਦਾ ਅਵਤਾਰ, ਪਰ ਜਿਹੜੇ ਕਬੀਰ ਸਾਹਿਬ ਹੋਏ ਨੇ ਇਹ ਤਾਂ ਧਰਮਰਾਜ ਦੇ ਹੀ ਭਰਾ ਨੇ।
ਹੂੰ। ਹੂੰ।
ਤੇ ਜਿਹੜੇ ਤਾਂ ਹੀ ਕਬੀਰ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡਾ।
ਹੂੰ।
ਕਬੀਰ ਸਾਹਿਬ ਨੇ ਤਾਂ ਗਿਆਨ ਕਰਾਇਆ ਰਵਿਦਾਸ ਮਹਾਰਾਜ ਤੇ ਕਬੀਰ ਸਾਹਿਬ ਨੇ ਚੂੜਕਾਣੇ ਪਿੰਡ ਗੁਰੂ ਨਾਨਕ ਸਾਹਿਬ ਨੂੰ।
ਹੂੰ। ਹੂੰ।
ਕੋਈ ਬਿਮਾਰੀ ਨਹੀਂ।
ਤੁਸੀਂ ਪਰਮਾਰਥ ਨਾਲ ਇੰਨਾ ਜੁੜੇ ਹੋ ਤੇ ਫੇਰ ਘੁੰਮ ਘੁਮਾ ਕੇ ਫੇਰ ਦੁਨਿਆਵੀ ਉਹ ਚੱਕਰ ਦੇ ਵਿੱਚ ਅਹ, ਆ ਜਾਂਦੀ ਆ ਤੁਹਾਡੀ ਗੱਲ। ਤੇ ਜਿਹੜਾ ਬੰਦਾ ਪਰਮਾਰਥ ਨਾਲ ਜੁੜਿਆ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਭਗਤਾਂ ਤੇ ਭੀੜੀਆਂ ਪੈਂਦੀਆਂ ਨੇ, ਤੇ ਉਹ ਭਗਤਾਂ ਦੀ ਤੁਸੀਂ ਗੱਲ ਵੀ ਕੀਤੀ ਜਿਨ੍ਹਾਂ ਤੇ ਬਹੁਤ ਜ਼ਿਆਦਾ ਭੀੜੀਆਂ ਪਈਆਂ, ਬਹੁਤ ਜ਼ਿਆਦਾ ਉਹਨਾਂ ਤੇ ਬਲੇਮ ਲੱਗੇ।
ਹਾਂ ਹਾਂ, ਮਸਕੀਨ ਜੀ ਕਹਿੰਦੇ ਮੈਂ ਮਸਕੀਨ ਜੀ ਨੂੰ ਤੁਸੀਂ ਨਾ ਮਸਕੀਨ ਜੀ ਦੀ
ਹਾਂ, ਫਿਰ ਤੁਸੀਂ ਆਪਣੀ ਜ਼ਿੰਦਗੀ ਨੂੰ ਉਹਨਾਂ ਨਾਲ ਜਦੋਂ ਤੋਲ ਕੇ ਤੁਲਾ ਕਰਦੇ ਹੋ ਤੇ ਫਿਰ ਆਪਣੇ ਜਿਹੜੇ ਦੁੱਖ ਨੇ ਜਾਂ ਆਪਣੀਆਂ ਗੱਲਾਂ ਨੇ ਬੜੀਆਂ ਘੱਟ ਲੱਗਦੀਆਂ ਨੇ,
ਬਹੁਤ ਘੱਟ ਨੇ ਆਪਣੇ, ਬਾਹਲੇ ਬਾਹਲੇ ਘੱਟ ਨੇ ਬਾਈ, ਬਾਹਲੇ ਜ਼ਿਆਦੇ ਘੱਟ ਨੇ।
ਹਨਾ?
ਗੁਰੂ ਗੋਬਿੰਦ ਸਿੰਘ ਜੀ ਤੇ ਜਿੰਨਾ ਦੁੱਖ ਆਇਆ ਕਿਸੇ ਭਗਤ ਤੇ ਨਹੀਂ ਆਇਆ।
ਫਿਰ ਇਹ ਗੱਲਾਂ ਤੁਹਾਨੂੰ ਸਹਾਰਾ ਦਿੰਦੀਆਂ ਨੇ, ਡੋਲਣ ਦੇ ਕਿਤੇ ਕਿਤੇ ਡੋਲਣ ਡੋਲਦੇ ਵੀ ਹੋ ਜ਼ਿੰਦਗੀ ਦੇ ਵਿੱਚ ਕਿਤੇ ਡੋਲ।
ਨਾ ਨਾ, ਇੱਕੋ ਚੀਜ਼ ਤਾਂ ਹੈ ਜਿਹੜੀ ਸਹਾਰਾ ਦਿੰਦੀ ਹੈਂ।
ਹੂੰ। ਹੂੰ।
ਮਹਾ ਤੁਮ ਕਹਤੇ ਹੋ ਕਿ ਖੁਦਾ ਕੋ ਯਾਦ ਕਰੋ, ਹਮ ਤੋ ਖੁਦਾ ਸੀ ਕਹਤੇ ਹੈਂ, ਬਸ ਬਹੁਤ ਹੁਆ ਅਬ ਸੋ ਜਾਣੇ ਦੇ।
ਹੂੰ। ਹੂੰ। ਹੂੰ।
ਹੈਂ, ਤੇ ਵੀ ਖੁਦਾ ਤਾਂ ਕਦੇ ਭੁੱਲਦਾ ਹੀ ਨਹੀਂ।
ਹਾਂ। ਹੂੰ।
ਤੇ ਉਹਨਾਂ ਨੂੰ ਪੜ੍ਹਿਆ ਮਹਾਂਪੁਰਸ਼ਾਂ ਨੂੰ, ਮੁਹੰਮਦ ਸਾਹਿਬ ਦੇ ਬਹੁਤ ਮੈਂ ਮੁਹੰਮਦ ਸਾਹਿਬ ਨੂੰ ਮੰਨਦਾ।
ਹੂੰ।
ਤੇ ਮੁਹੰਮਦ ਸਾਹਿਬ ਦੇ ਨਾ ਤੀਹ ਇਕੱਤੀ ਸਾਲ ਦੀ ਉਮਰ 'ਚ ਘੇਰ ਕੇ ਦੁਸ਼ਮਣਾਂ ਨੇ ਵੱਟੇ ਮਾਰੇ ਤੇ ਦੰਦ ਤੋੜਤੇ ਮੋਹਰੇ।
ਹੂੰ।
ਉਹ ਮਸਕੀਨ ਜੀ ਦੀ ਕਥਾ।
ਹੂੰ।
ਤੇ ਉਹ ਮੈਂ ਮਸਕੀਨ ਜੀ ਨੂੰ ਮੈਂ, ਤੁਸੀਂ ਇੰਟਰਨੈਟ ਤੇ ਕੋਈ ਕਥਾ ਨਹੀਂ ਮਸਕੀਨ ਜੀ ਦੀ ਕੱਢ ਸਕਦੇ। ਮੈਨੂੰ ਨੌ ਸਾਲ ਹੋ ਗਏ ਸੁਣਦੇ ਨੂੰ, ਮਸਕੀਨ ਨੂੰ ਸੁਣਦੇ ਨੂੰ ਨੌ ਸਾਲ ਹੋ ਗਏ, ਇੱਕ ਵੀ ਕਥਾ ਨਹੀਂ ਰਹਿ ਗਈ ਜਿਹੜੀ ਆਪਾਂ ਸੁਣਨ ਲਈ।
ਹੂੰ। ਸੁਣਨ ਲਈ ਹੂੰ।
ਪੀ ਗਿਆ ਮੈਂ ਉਹਨਾਂ ਨੂੰ ਸਾਰਿਆਂ ਨੂੰ। ਮੈਂ ਕਿਹਾ ਯਾਰ ਜਦ ਮੁਹੰਮਦ ਸਾਹਿਬ ਦੇ ਪੈਗੰਬਰ ਦੇ ਦੰਦ ਟੁੱਟ ਤੋੜ ਸਕਦੇ ਹਾਂ, ਤਾਂ ਮੈਂ ਤਾਂ ਇੱਕ ਜਮੀ ਮਾਤ ਲੋਕ ਦਾ ਕੀੜਿਆਂ ਨੂੰ ਵੀ ਮੇਰੀ ਤਾਂ ਔਕਾਤ ਛੋਟੀ ਹੈ।
ਹੂੰ। ਤੁਹਾਡੇ ਕਿੰਨੇ ਦੰਦ ਟੁੱਟੇ ਹੋ ਬਾਈ?
ਮੇਰੇ ਚਾਰ ਦੰਦ ਟੁੱਟ ਗਏ।
ਇੱਕ ਦੰਦ ਟੁੱਟਣ, ਹਾਂ,
ਇੱਕ ਆ ਤਿੰਨ ਦੰਦ ਉਰੇ ਟੁੱਟ ਗਿਆ, ਜਿਹੜਾ ਅੱਧਾ ਦੰਦ ਆ ਨਾ ਜੀ, ਅੱਧੇ ਦੰਦ ਦਾ ਦਰਦ, ਜਦ ਮਾਂ ਜਨਮ ਦਿੰਦੀ ਆ ਬੱਚੇ ਨੂੰ, ਉਹਦਾ ਦਰਦ ਬਰਾਬਰ ਦੱਸਿਆ, ਅੱਧੇ ਦੰਦ ਦਾ ਇੰਨਾ ਦਰਦ ਆ।
ਹਾਂ, ਹੂੰ, ਜੇ ਅੱਧਾ ਦੰਦ ਟੁੱਟ ਜਾਂਦਾ, ਜਾਣੀ ਇੰਨਾ ਦਰਦ ਝੱਲਣ ਦੇ ਬਾਵਜੂਦ ਵੀ ਤੁਸੀਂ ਪਰਮਾਰਥ ਨਾਲ, ਉਸ ਰੱਬ ਦੀਆਂ ਗੱਲਾਂ ਦੇ ਨਾਲ ਜੁੜੇ ਹੋਏ ਹੋ।
ਹਾਂ, ਤੇ ਮੈਨੂੰ ਇਹ ਜੇਲ੍ਹ ਭੇਜਤਾ ਜੀ। ਮੈਂ ਤਾਂ ਪਹਿਲੇ
ਇੱਕ ਪਾਸੇ ਉਹ ਰੱਬ ਦੀਆਂ ਗੱਲਾਂ ਨੇ, ਇੱਕ ਪਾਸੇ ਉਹ ਦੁਨਿਆਵੀ ਗੱਲਾਂ ਨੇ, ਉਹਨਾਂ ਰਿਸ਼ਤੇਦਾਰਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੇ ਤੁਹਾਨੂੰ ਧੋਖਾ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਇਹ ਦਰਦ ਪਹੁੰਚਾਇਆ।
ਮੈਂ ਇੰਨੀਆਂ ਕਿਤਾਬਾਂ ਲੈ ਕੇ ਆਇਆ ਜੀ।
ਤੇ ਫਿਰ ਉਹਦਾ ਜਦੋਂ ਕੰਪੈਰੀਜ਼ਨ ਕਰਦੇ ਹੋ ਇੱਕ ਦੂਜੇ ਦੇ ਨਾਲ, ਫਿਰ ਕਿਉਂ ਘੁੰਮ ਕੇ ਵਾਰ-ਵਾਰ ਉਹੀ ਗੱਲਾਂ ਤੁਹਾਡੇ ਦਿਮਾਗ ਤੇ ਆਉਂਦੀਆਂ ਨੇ?
ਇਹ ਦੇਖੋ, ਇਹ ਪਤਾ ਕੀ ਹੈ ਜੀ,
ਹੂੰ।
ਦੁਨੀਆ ਦੇ ਵਿੱਚ ਲੋਕ ਕਹਿੰਦੇ ਨੇ ਬਾਬਾ ਜੀ ਇਹ ਸੰਤ ਹੈ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਅਹੁਦਾ ਉਹ ਭਗਤ ਦਾ ਹੈ।
ਹੂੰ, ਬਿਲਕੁਲ।
ਭਗਤ ਤੋਂ ਵੱਡਾ ਰੱਬ ਵੀ ਨਹੀਂ ਹੈ।
ਗੁਰਬਾਣੀ 'ਚ ਵੀ ਭਗਤ ਨੂੰ ਵੱਡਾ ਦਰਜਾ ਦਿੱਤਾ।
ਹਾਂ, ਭਗਤ ਹੀ ਸਭ ਤੋਂ ਵੱਡਾ।
ਬਿਲਕੁਲ।
ਪਰ ਪਰਮਾਤਮਾ ਦਾ ਜਿੱਡਾ ਵੱਡਾ ਭਗਤ ਹੋਊਗਾ, ਸਮਝ ਲਓ ਓਡੀ ਵੱਡੀ ਭੀੜ ਆਊਗੀ ਉੱਥੇ।
ਭੀੜ ਆਊਗੀ, ਬਿਲਕੁਲ।
ਜਿੰਨੀ ਵੱਡੀ ਸੂਲੀ ਤੇ ਟੰਗਿਆ ਹੋਊਗਾ, ਓਡਾ ਹੀ ਉਹ ਫਕੀਰ।
ਹੂੰ।
ਐਸੇ ਮਨਸੂਰ ਵਰਗਿਆਂ ਦੇ
ਹੂੰ।
ਬੰਦ ਬੰਦ ਕੱਟ ਤੇ, ਸ਼ਰਮ ਸ਼ਹੀਦ ਉਰੀਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਸ਼ਹੀਦ ਕਰਤਾ।
ਹੂੰ। ਹੂੰ।
ਹੈਂ, ਔਰੰਗਜ਼ੇਬ ਨੇ ਨਹੀਂ ਮਹਾਰਾਜ ਨੂੰ ਇਕੱਲਾ ਸ਼- ਤੰਗ ਕਰਿਆ, ਡ- ਮਤਲਬ ਔਰੰਗਜ਼ੇਬ ਨਾ ਸ਼ਰਾਬ ਪੀਂਦਾ ਸੀ, ਪੱਕਾ ਮੁਸਲਮਾਨ ਸੀ।
ਹੂੰ। ਹੂੰ।
ਤੇ ਪਰ ਜ਼ੁਲਮ ਵੱਧ ਗਿਆ, ਜਿੱਥੇ ਕੱਟੜਤਾ ਵੱਧ ਗਈ ਉੱਥੇ ਜ਼ੁਲਮ ਹੀ ਵਧੂਗਾ।
ਜ਼ੁਲਮ ਹੀ ਵੱਧ ਗਿਆ, ਬਿਲਕੁਲ। ਹੂੰ।
ਭਗਤ ਕਦੇ ਕੱਟੜ ਨਹੀਂ ਹੁੰਦਾ,
ਹੂੰ, ਉਹਨਾਂ ਸਾਰੇ ਬਰਾਬਰ, ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ।
ਸਾਰੇ ਬਰਾਬਰ। ਤੇ ਗੁਰੂ ਗੁਰੂ ਨਾਨਕ ਸਾਹਿਬ ਤਾਂ ਸੈਕੂਲਰ ਸੀ ਪੂਰੇ। ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਉਹ ਤਾਂ ਕਹਿੰਦੇ ਕਬੀਰ ਨੇ ਵੀ ਕਿਹਾ ਨਾ ਹਮ ਹਿੰਦੂ ਨਾ ਮੁਸਲਮਾਨ, ਸਾਰੇ ਕਿਤੇ।
ਹੂੰ। ਉਹ ਮੱਕੇ ਮਦੀਨੇ ਵੀ ਜਾਂਦੇ ਨੇ, ਉਹ ਹਰਿਦੁਆਰ ਵੀ ਜਾਂਦੇ ਨੇ, ਉਹ ਕਾਸ਼ੀ ਵੀ ਜਾਂਦੇ ਨੇ। ਹਾਂਜੀ।
ਉਦੋਂ ਸਮਾਂ ਹੋਰ ਸੀ ਜੀ,
ਹੂੰ।
ਮਤਲਬ ਕਿ ਜਿਹਨੂੰ ਪਿਆਸ ਲੱਗਦੀ ਸੀ ਸੱਚੀ ਲੱਗਦੀ ਸੀ। ਅੱਜ ਕੱਲ੍ਹ ਆਪਾਂ ਨੂੰ ਰੱਬ ਦੀ ਪਿਆਸ ਵੀ ਹੈ, ਪਰ ਆਪਾਂ ਦੋਗਲੇ ਵੀ ਆ ਨਾਲ।
ਹੂੰ।
ਉਹ ਨਹੀਂ ਬਾਈ ਜੀ, ਉਹ ਤਾਂ ਰੱਬ ਐਂ ਨਹੀਂ ਮਿਲਦਾ ਹੈਗਾ ਵੀ ਰੱਬ ਤਾਂ ਸਰਮ ਸ਼ਹੀਦ ਕਹਿੰਦਾ ਵੀ ਦੇਖਣ ਦਾ, ਸੁੰਘਣ ਦਾ, ਖਾਣ ਦਾ, ਪੀਣ ਦਾ, ਸੌਣ ਦਾ, ਪਾਉਣ ਦਾ, ਹੰਢਾਉਣ ਦਾ, ਕਾਮ ਦਾ, ਸਾਰੇ ਹੀ ਸਵਾਦ ਛੱਡ ਦਿਓ।
ਹੂੰ। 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 ਹੂੰ।
ਜਦੋਂ ਇਹ ਸਵਾਦ ਛੱਡੋਗੇ ਫੇਰ ਪਰਮਾਤਮਾ ਦਾ ਸਵਾਦ ਆਊਗਾ।
ਹੂੰ, ਜਿਹੜਾ ਉਹ ਸਾਰੇ ਸਵਾਦਾਂ ਤੋਂ ਉੱਪਰ ਆ।
ਪਰਮਾਤਮਾ ਨੂੰ ਪਾਉਣ ਦੇ ਦੋ ਹੀ ਤਰੀਕੇ ਨੇ, ਜਾਂ ਪਰਮਾਤਮਾ ਦੇ ਧਿਆਨ 'ਚ ਉਤਰ ਜਾਓ ਜਾਂ ਪਰਮਾਤਮਾ ਦੇ ਪ੍ਰੇਮ 'ਚ ਉਤਰ ਜਾਓ।
ਹੂੰ। ਹੂੰ।
ਓਸ਼ੋ ਵਰਗਿਆਂ ਨੇ ਧਿਆਨ ਦੀਆਂ ਕਿੰਨੀਆਂ ਖੋਜਾਂ ਕਰਤੀਆਂ।
ਹੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਚ ਕਹੂੰ ਸੁਣ ਲੇਹੋ ਸਭੇ, ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਆ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਬਿਲਕੁਲ ਬਿਲਕੁਲ।
ਹਾਂ, ਹੁਣ ਤੁਸੀਂ ਮੈਨੂੰ ਦੱਸੋ, ਮੈਂ ਬੇਕਸੂਰ ਦੋ ਵਾਰ ਜੇਲ੍ਹ ਕੱਟੀ ਜ਼ਿੰਦਗੀ 'ਚ, ਇੱਕ ਵਾਰ ਧਰਨੇ ਦੇ ਕੇਸ 'ਚ ਅੱਠ ਦਿਨ, ਇੱਕ ਵਾਰ ਆਹ ਉਣਹੱਤਰ ਦਿਨ ਹੁਣ, ਦੋਨੇ ਵਾਰ ਮੈਂ ਜੇਲ੍ਹ ਕੱਟੀ, ਦੋਨੇ ਵਾਰ ਬੇਕਸੂਰ।
ਹੂੰ ਹੂੰ ਹੂੰ।
ਤੀਸਰੀ ਵਾਰ ਕਸੂਰ ਕਰਕੇ ਵਗ ਜਾਊਂਗਾ, ਫਿਰ ਕੀ ਹੋ ਜੂ?
ਹੁਣ ਤੁਸੀਂ ਦੁਨਿਆਵੀ ਕਾਨੂੰਨ ਤੇ ਜ਼ਿਆਦਾ ਯਕੀਨ ਕਰਦੇ ਹੋ ਜਾਂ ਉਸ ਪਰਮਾਤਮਾ ਦੀ ਜਿਹਦੀਆਂ ਆਪਾਂ ਗੱਲਾਂ ਕਰਦੇ ਹਾਂ, ਜਾਂ ਉਹ ਆਪਣੇ ਮੁਤਾਬਕ ਕਰ ਰਿਹਾ ਉਹ ਤੁਹਾਨੂੰ ਚੰਗਾ ਲੱਗਦਾ?
ਨਹੀਂ ਜੀ, ਇੱਥੇ ਤਾਂ ਦੇਖੋ ਗੱਲ ਇਹ ਅੱਜ ਕੱਲ੍ਹ ਸਮਾਂ ਨਹੀਂ ਹੋ ਰਿਹਾ।
ਹੂੰ
ਜੇ ਤੁਸੀਂ ਨਾ ਕੁਛ ਵੀ ਨਹੀਂ ਕਰਦੇ ਤਾਂ ਲੋਕ ਤੁਹਾਨੂੰ ਘਰ ਵੀ ਕੁੱਟਣ ਆਉਣਗੇ।
ਹੂੰ ਹੂੰ
ਜੇ ਤੁਸੀਂ ਅੱਜ ਕੱਲ੍ਹ ਰੌਲਾ ਹੀ ਇਹ ਆ, ਗੁਰਬਾਣੀ ਕਹਿੰਦੀ ਤੂੰ ਭਗਤ ਬਣ ਜਾ, ਜਦੋਂ ਬਣੋਗੇ ਸਮਾਜ ਨਹੀਂ ਤੁਹਾਨੂੰ ਛੱਡੂਗਾ। ਇਹ ਬਸ ਪਹਿਲੀ ਉਹ ਆ।
ਹੂੰ। ਉਹ ਤਾਂ ਆਪਾਂ ਪਹਿਲਾਂ ਹੀ ਗੱਲ ਮੰਨਦੇ ਹਾਂ ਵੀ ਭਗਤਾਂ ਤੇ ਭੀੜੀਆਂ ਪੈਂਦੀਆਂ ਨੇ।
ਹਾਂ, ਤੇ ਜੇ ਤੁਸੀਂ ਲੁੰਡੇ ਲੰਡੇ ਲੁੱਚੇ ਹੋ ਫਿਰ ਸਾਲਾ ਨਾ ਤੁਹਾਨੂੰ ਤਾਂ ਤੁਹਾਨੂੰ ਸਾਲੀ ਨੀਂਦ ਵੀ ਆਊ, ਤੁਹਾਨੂੰ ਸਾਲਾ ਡਿਪਰੈਸ਼ਨ ਵੀ ਨਹੀਂ ਹੁੰਦਾ।
ਹੂੰ ਹੂੰ ਹੂੰ
ਸ਼ਰਮਦ ਸ਼ੀਤ ਤਾਂ ਇਹ ਕਹਿੰਦਾ ਵੀ ਜਿਸ ਬੰਦੇ ਨੂੰ ਡਿਪਰੈਸ਼ਨ ਨਹੀਂ ਹੁੰਦਾ ਉਹ ਬੰਦਾ ਰੱਬ ਨੂੰ ਨਹੀਂ ਪਾ ਸਕਦਾ।
ਹੂੰ ਹੂੰ ਹੂੰ
ਜਿਹੜਾ ਉਦਾਸ ਹੀ ਨਹੀਂ ਹੈ ਉਹ ਰੱਬ ਨੂੰ ਕਿਵੇਂ ਪਾ ਲੂ? ਉਹ ਤਾਂ ਉਲਝਿਆ ਪਿਆ ਖੁਸ਼ੀਆਂ 'ਚ ਆਪਣੀਆਂ 'ਚ, ਮਨ ਦੇ ਚਾਅ 'ਚ ਹੀ ਉਲਝਿਆ ਪਿਆ।
ਹੂੰ ਹੂੰ ਹੂੰ
ਹੱਸਣ ਖੇਡਣ ਮਨ ਕਾ ਚਾਉ, ਮਨ ਦਾ ਚਾਉ ਹੀ ਆ ਬਸ ਇਹ, ਆਤਮਾ ਦਾ ਨਹੀਂ।
ਹੂੰ।
ਆਤਮਾ ਦਾ ਤਾਂ ਨਾਮ ਜਪਣਾ ਹੀ, ਠੀਕ ਹੈ ਜੀ।
ਨਾਮ ਜਪਣਾ ਹੀ ਹੈ।
ਤੇ ਇਸ ਕਰਕੇ ਇਹ ਨਾਮ ਆ ਜਿਹੜਾ ਇਹ ਪੂਰਾ ਗੁਰੂ ਦੇ ਸਕਦਾ।
ਹੂੰ। ਬਿਲਕੁਲ।